ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ ਨਗਰ ਥਾਣਾ ਇੱਕ ਦੇ ਵਿੱਚ, ਜਿੱਥੇ ਐਸਐਸਪੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਜੀ ਪਹੁੰਚੇ ਹੋਏ ਨੇ, ਕਿਉਂਕਿ ਤਿਉਹਾਰਾਂ ਦੇ ਮੱਦੇਨਜ਼ਰ ਸ਼ਹਿਰ ਦੀ ਸੁਰੱਖਿਆ ਨੂੰ ਲੈ ਕੇ ਅੱਜ ਪੁਲਿਸ ਵੱਲੋਂ ਇੱਕ ਵੱਡਾ ਫਲੈਗ ਮਾਰਚ ਕੱਢਿਆ ਜਾਣਾ ਹੈ। ਇਸ ਮੌਕੇ ਉੱਪਰ ਨਗਰ ਥਾਣਾ ਇੱਕ ਦੇ ਪ੍ਰਭਾਰੀ ਅ, ਇੰਸਪੈਕਟਰ ਪਰਮਜੀਤ ਕੁਮਾਰ, ਨਗਰ ਥਾਣਾ ਦੋ ਦੇ ਪ੍ਰਭਾਰੀ ਮੈਡਮ ਪ੍ਰਮਿਲਾ ਤੇ ਖੂਈਆਂ ਸਰਵਰ ਥਾਣਾ ਪ੍ਰਭਾਰੀ ਮਨਿੰਦਰ ਸਿੰਘ ਪਹੁੰਚੇ ਹੋਏ ਨੇ ਤੇ ਹੁਣ ਸ਼ਹਿਰ ਦੇ ਵਿੱਚ ਫਲੈਗ ਮਾਰਚ ਜਿਹੜਾ ਹੈ ਉਹ ਕੱਢਿਆ ਜਾਣਾ ਹੈ। ਆਪਾਂ ਗੱਲਬਾਤ ਕਰਦੇ ਹਾਂ ਐਸਐਸਪੀ ਸਰਦਾਰ ਅ, ਗੁਰਮੀਤ ਸਿੰਘ ਜੀ ਨਾਲ ਤੇ ਜਾਣਦੇ ਹਾਂ ਵੀ ਸ਼ਹਿਰ ਦੀ ਸੁਰੱਖਿਆ ਬਾਰੇ ਲੋਕਾਂ ਨੂੰ ਕੀ ਭਰੋਸਾ ਦੇਣਾ ਚਾਹੁੰਦੇ ਨੇ ਤੇ ਇਹ ਫਲੈਗ ਮਾਰਚ ਕਿੱਥੋਂ ਲੈ ਕੇ ਕਿੱਥੋਂ ਤੱਕ ਨਿਕਲੇਗਾ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।
ਦੇਖੋ, ਇਹਦੇ ਵਿੱਚ ਜਿਹੜਾ ਹੁਣ ਫੈਸਟੀਵਲ ਸੀਜ਼ਨ ਚੱਲ ਰਿਹਾ ਆ, ਇਹਦੇ ਵਿੱਚ ਬਾਜ਼ਾਰਾਂ ਦੇ ਵਿੱਚ ਤੁਸੀਂ ਵੇਖਿਆ ਵੀ ਕਾਫੀ ਜ਼ਿਆਦਾ ਰੌਣਕ ਹੈ। ਸੋ ਇਸ- ਜਿਹੜੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਫਾਜ਼ਿਲਕਾ ਪੁਲਿਸ ਵੱਲੋਂ ਚਾਰੇ ਹੀ ਸਬ ਡਿਵੀਜ਼ਨਾਂ ਦੇ ਵਿੱਚ ਅਸੀਂ ਜਿਹੜਾ ਹਰ ਸਬ ਡਿਵੀਜ਼ਨ ਦੇ ਡੀਐਸਪੀ ਇੰਚਾਰਜ ਆ, ਐਸਐਚਓ ਦੀ ਨਾਲ ਟੀਮ ਲੈ ਕੇ ਜਿਹੜਾ ਸਾਰੇ ਹੀ ਜਿਹੜਾ ਡਿਸਟ੍ਰਿਕਟ ਦੇ ਵਿੱਚ ਉਹ ਜਿਹੜਾ ਫਲੈਗ ਮਾਰਚ ਜਿਹੜਾ ਪੰਜ ਵਜੇ ਤੋਂ ਲੈ ਕੇ ਹੁਣ ਅੱਠ ਵਜੇ ਤੱਕ ਆਪਾਂ ਕਰਾਂਗੇ। ਇਸ ਦੇ ਵਿੱਚ ਸਾਡੇ ਕਰੀਬ ਦੋ ਦੋ ਢਾਈ ਸੌ ਜਿਹੜਾ ਮੁਲਾਜ਼ਮ ਜਿਹੜਾ ਸਾਡੇ ਨਾਲ ਜਿਹੜਾ ਫਲੈਗ ਮਾਰਚ ਜਿਹੜਾ ਇਹ ਕਰ ਰਿਹਾ ਸਾਰੇ ਸਿਟੀਆਂ ਦੇ ਵਿੱਚ। ਇਹਦੇ ਵਿੱਚ ਸਾਡੀ ਸਿਰਫ ਇਹਦੇ ਵਿੱਚ ਇਹੀ ਮਕਸਦ ਹੁੰਦਾ ਕਿ ਸਾਡਾ ਜਿੱਥੇ ਕੋਈ ਕਰਾਊਡਡ ਜਗ੍ਹਾ ਵਾ ਜਾਂ ਕੋਈ ਜਿੱਥੇ ਕੋਈ ਜਿੱਥੇ ਕੋਈ ਸਾਨੂੰ ਡਾਊਟ ਹੈ ਵੀ ਇੱਥੇ ਕੋਈ ਨਾ ਕੋਈ ਜਿਹੜਾ ਰੋਡ ਤੇ ਕੋਈ ਨਾ ਕੋਈ ਕ੍ਰਾਈਮ ਕਰ ਸਕਦਾ ਬੰਦਾ, ਉੱਥੇ ਅਸੀਂ ਪੁਲਿਸ ਪ੍ਰੈਜ਼ੈਂਸ ਜਿਹੜੀ ਵਧਾਉਂਦੇ ਆ। ਉਹਦੇ ਵਿੱਚ ਅਸੀਂ ਟੂ ਵੀਲਰ ਦੀ ਚੈਕਿੰਗ ਕਰਦੇ ਆ ਜਾਂ ਜਿਹੜਾ ਮਫਲਡ ਫੇਸ ਹੈ ਉਹ ਲੋਕਾਂ ਦੀ ਚੈਕਿੰਗ ਕਰਦੇ ਆ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਇੱਕ ਜਿਹੜਾ ਪੁਲਿਸ ਪ੍ਰੈਜ਼ੈਂਸ ਹੋ ਜਾਂਦੀ ਹੈ ਜਿਹੜੀ ਪਬਲਿਕ ਦੇ ਵਿੱਚ, ਉਹਦੇ ਨਾਲ ਇੱਕ ਲੋਕਾਂ ਦੇ ਵਿੱਚ ਜਿਹੜੀ ਇੱਕ ਸਿਕਿਉਰਿਟੀ ਦੀ ਜਿਹੜੀ ਭਾਵਨਾ ਉਹ ਵੀ ਜਿਹੜੀ ਪੈਦਾ ਹੋ ਜਾਂਦੀ ਹੈ। ਸੋ ਸਾਡੇ ਵੱਲੋਂ ਤੁਸੀਂ ਵੇਖੋ, ਇਹ ਲਗਾਤਾਰ ਹੀ ਜਿਹੜੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਪਿਛਲੇ ਜਿਹੜਾ ਹਫਤੇ ਵੀ ਆਪਾਂ ਇੱਥੇ ਆਏ ਸੀਗੇ ਅਹ, ਫਾਜ਼ਿਲਕਾ Abohar ਦੇ ਵਿੱਚ, ਇਸ ਤਰ੍ਹਾਂ ਜਿਹੜੇ ਸਾਡੇ ਲਗਾਤਾਰ ਜਿਹੜੇ ਉਹ ਫਲੈਗ ਮਾਰਚ ਜਿਹੜੇ ਚੱਲ ਰਹੇ ਨੇ।
ਸਰ, ਦੁਸਹਿਰਾ ਹੈ, ਸ਼ਰਾਰਤੀ ਤੱਤਵ ਹਮੇਸ਼ਾ ਹੀ ਖਰਾਬ ਕਰਦੇ ਨੇ, ਉਹਦੇ ਲਈ ਕਿੰਨੇ ਕੁ ਇੰਤਜ਼ਾਮ ਰਹਿਣਗੇ ਦੁਸਹਿਰਾ ਗਰਾਊਂਡ ਵਿੱਚ ਕੱਲ੍ਹ?
ਵੇਖੋ ਜੀ, ਸਾਡੇ ਵੱਲੋਂ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਦਸ ਜਗ੍ਹਾ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ। ਇਹਦੇ ਵਿੱਚ ਅਸੀਂ ਕਰੀਬ ਅੱਠ ਸਾਡੇ ਜੀਓ ਹੈ, ਛੇ ਸੌ ਸੰਤਾਲੀ ਜਿਹੜੇ ਸਾਡੇ ਟੋਟਲ ਮੁਲਾਜ਼ਮ ਜਿਹੜੇ ਲੱਗੇ ਹੋਏ ਆ। ਸਾਡੇ ਵੱਲੋਂ ਜਿਹੜਾ ਬਿਲਕੁਲ ਜਿਹੜੇ ਇੱਕ ਪੁਖਤਾ ਜਿਹੜੇ ਪ੍ਰਬੰਧ ਕੀਤੇ ਹੋਏ ਨੇ। ਕਿਸੇ ਵੀ ਅਸੀਂ ਜਿਹੜਾ ਇਦਾਂ ਦੇ ਸ਼ਰਾਰਤੀ ਅਨਸਰ ਨੂੰ ਜਿਹੜੀ ਅਸੀਂ ਹਰਕਤ ਨਹੀਂ ਕਰਨ ਦੇਵਾਂਗੇ। ਜੇ ਕੋਈ ਇਦਾਂ ਦਾ ਸਾਡੇ ਕਾਬੂ ਆ ਗਿਆ ਤਾਂ ਅਸੀਂ ਸਖਤ ਐਕਸ਼ਨ ਲਵਾਂਗੇ ਉਹਦੇ ਖਿਲਾਫ।
ਸਰ, ਸੀਡ ਫਾਰਮ ਦੇ ਵਿੱਚ ਵੀ ਕੋਈ ਸਰਚ ਕੀਤਾ ਗਿਆ ਪੁਲਿਸ ਵੱਲੋਂ ਅੱਜ, ਉਹਦੇ 'ਚ ਵੀ ਸਫਲਤਾ ਹਾਸਲ ਹੋਈ ਹੈ।
ਵੇਖੋ, ਜਿਹੜਾ ਇਹਦੇ ਨਾਲ ਹੀ ਜਿਹੜਾ ਸਾਡਾ ਕੰਟੀਨਿਊਸਲੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਚ ਅਸੀਂ ਹੌਟਸਪੌਟ ਆ ਜਿਹੜਾ ਸੀਡ ਫਾਰਮ ਉਹ ਚੈੱਕ ਕੀਤਾ ਸੀਗਾ। ਉਹਦੇ ਵਿੱਚ ਜਿਹੜੇ ਸਾਨੂੰ ਡਾਊਟਫੁਲ ਹਾਊਸਸ ਸੀਗੇ, ਜਿਨ੍ਹਾਂ ਦਾ ਕੋਈ ਬੈਕਗ੍ਰਾਉਂਡ ਹੈ ਵੀ ਇਹ ਪਹਿਲਾਂ ਹੀ ਕੰਮ ਕਰਦੇ ਸੀਗੇ, ਉਹਨਾਂ ਦੇ ਘਰ 'ਚ ਅਸੀਂ ਸਰਚ ਕੀਤੀ ਹੈ। ਸਰਚ ਕਰਕੇ ਅਸੀਂ ਹੋਰ ਵੀ ਆਲੇ ਦੁਆਲੇ ਲੋਕਾਂ ਦੇ ਘਰ ਸਰਚ ਕੀਤੀ ਹੈ।
ਉਹਦੇ ਨਾਲ ਵੀ ਜਿਹੜਾ ਏਰੀਏ ਦੇ ਵਿੱਚ ਇੱਕ ਕਾਫੀ ਜ਼ਿਆਦਾ ਸੇਲ ਪੁਆਇੰਟ ਤੇ ਜਿਹੜਾ ਉਹ ਅਸਰ ਹੁੰਦਾ, ਕਿਉਂਕਿ ਸਾਡੇ ਵੱਲੋਂ ਕਿਤੇ ਵੀ ਕਿਸੇ ਨੂੰ ਜਿਹੜਾ ਕੋਈ ਇਸ ਮਾਮਲੇ 'ਚ ਕੋਈ ਢਿੱਲ ਨਹੀਂ ਆ। ਜਿੱਥੇ ਕੋਈ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਥੇ ਬੰਦਾ ਵੇਚ ਰਿਹਾ ਵਾ ਜਾਂ ਇੱਥੇ ਕੋਈ ਨਸ਼ਾ ਲੈ ਰਿਹਾ, ਖਾ ਰਿਹਾ ਵਾ, ਸਾਡੇ ਵੱਲੋਂ ਇਮੀਡੀਏਟਲੀ ਉੱਥੇ ਜਾ ਕੇ ਕਾਰਵਾਈ ਕਰਦੇ ਅਸੀਂ।
ਸਰ, ਪਿਛਲੇ ਦੋ ਤਿੰਨ ਮਹੀਨਿਆਂ ਤੋਂ ਕੁਝ ਕਮੀ ਨਹੀਂ, ਬਿਲਕੁਲ ਬਹੁਤ ਵਧੀਆ ਚੱਲ ਰਿਹਾ, ਪੀਸਫੁਲ ਏਰੀਆ ਚੱਲ ਰਿਹਾ। ਲੇਕਿਨ ਇੱਕ ਗੱਲ ਮੈਂ ਕਹਿਣਾ ਚਾਹਾਂਗਾ, ਹਰੇਕ ਵਾਰੀ ਤੁਹਾਨੂੰ ਕਹਿਣਾ, ਤੁਸੀਂ ਟਾਲ ਜਾਂਦੇ ਹੋ ਕਿ ਇੱਕ ਨਫਰੀ ਨਹੀਂ ਹੈਗੀ ਆਪਣੇ ਕੋਲ। ਗੱਲ ਜਾਇਜ਼ ਹੈ ਜੀ, ਤੇ ਪੁਲਿਸ ਮੌਕੇ ਤੇ ਨਹੀਂ ਪਹੁੰਚ ਪਾਉਂਦੀ ਜੀ ਹਰ ਘਟਨਾ ਦੇ ਉੱਤੇ।
ਵੇਖੋ ਵੇਖੋ ਪਤਾ ਕੀ ਹੁੰਦਾ, ਵੇਖੋ ਨਫਰੀ ਸਾਡੇ ਕੋਲ ਜਿੰਨੀ ਸਾਨੂੰ ਰਿਕੁਆਇਰਡ ਆ ਹੋ ਜਾ ਹੈ ਵਾ, ਲੇਕਿਨ ਜਦੋਂ ਸਾਨੂੰ ਕੋਈ ਜ਼ਿਆਦਾ ਰਿਕੁਆਇਰਡ ਹੁੰਦੀ, ਅਸੀਂ ਉਹ ਸਪਲੀਮੈਂਟ ਕਰ ਲੈਂਦੇ ਆ।
ਸਾਡੇ ਸਿਟੀ ਵਨ 'ਚ ਤਾਂ ਨਫਰੀ ਬਹੁਤ ਘੱਟ ਹੈ।
ਹੁਣ ਹੁਣ ਵੇਖੋ ਜਿਹੜਾ ਸਾਡਾ, ਤੁਸੀਂ ਇੱਧਰ ਵੇਖੋ ਸਾਡੇ ਕੋਲ ਕਿੰਨੀ ਨਫਰੀ ਆ, ਤੇ ਉਹਦੇ ਉਹਦੇ ਨਾਲ ਕੀ ਹੈ, ਉਹਦੇ ਨਾਲ ਨਫਰੀ ਦੀ ਕੋਈ ਨਹੀਂ।
ਉਹ ਸਰ, ਤੁਸੀਂ ਆਂਦੇ ਤੇ ਤੁਹਾਡੇ ਨਾਲ ਤਾਂ ਪੂਰਾ ਜ਼ਿਲ੍ਹਾ ਚੱਲਣਾ ਹੈ ਜੀ।
ਜਿੱਥੇ ਕਿਤੇ ਸਾਨੂੰ ਸਾਨੂੰ ਜ਼ਿਆਦਾ ਜਿੱਥੇ ਡਿਪਲੋਇਮੈਂਟ ਦੀ ਲੋੜ ਪਈ, ਅਸੀਂ ਸੱਜੇ ਖੱਬੇ ਜਿਹੜਾ ਆਪਣੇ ਕੋਲ ਸਾਡੀ ਹੁੰਦੀ ਉਹਨੂੰ ਹੀ ਸਪਲੀਮੈਂਟ ਕਰਦੇ ਹਾਂ।
ਠੀਕ ਹੈ ਸਰ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਹਾਂ ਨਗਰ ਥਾਣਾ ਇੱਕ ਦੇ ਵਿੱਚ, ਜਿੱਥੇ ਐਸਐਸਪੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਜੀ ਪਹੁੰਚੇ ਹੋਏ ਨੇ, ਕਿਉਂਕਿ ਤਿਉਹਾਰਾਂ ਦੇ ਮੱਦੇਨਜ਼ਰ ਸ਼ਹਿਰ ਦੀ ਸੁਰੱਖਿਆ ਨੂੰ ਲੈ ਕੇ ਅੱਜ ਪੁਲਿਸ ਵੱਲੋਂ ਇੱਕ ਵੱਡਾ ਫਲੈਗ ਮਾਰਚ ਕੱਢਿਆ ਜਾਣਾ ਹੈ। ਇਸ ਮੌਕੇ ਉੱਪਰ ਨਗਰ ਥਾਣਾ ਇੱਕ ਦੇ ਪ੍ਰਭਾਰੀ ਅ, ਇੰਸਪੈਕਟਰ ਪਰਮਜੀਤ ਕੁਮਾਰ, ਨਗਰ ਥਾਣਾ ਦੋ ਦੇ ਪ੍ਰਭਾਰੀ ਮੈਡਮ ਪ੍ਰਮਿਲਾ ਤੇ ਖੂਈਆਂ ਸਰਵਰ ਥਾਣਾ ਪ੍ਰਭਾਰੀ ਮਨਿੰਦਰ ਸਿੰਘ ਪਹੁੰਚੇ ਹੋਏ ਨੇ ਤੇ ਹੁਣ ਸ਼ਹਿਰ ਦੇ ਵਿੱਚ ਫਲੈਗ ਮਾਰਚ ਜਿਹੜਾ ਹੈ ਉਹ ਕੱਢਿਆ ਜਾਣਾ ਹੈ। ਆਪਾਂ ਗੱਲਬਾਤ ਕਰਦੇ ਹਾਂ ਐਸਐਸਪੀ ਸਰਦਾਰ ਅ, ਗੁਰਮੀਤ ਸਿੰਘ ਜੀ ਨਾਲ ਤੇ ਜਾਣਦੇ ਹਾਂ ਵੀ ਸ਼ਹਿਰ ਦੀ ਸੁਰੱਖਿਆ ਬਾਰੇ ਲੋਕਾਂ ਨੂੰ ਕੀ ਭਰੋਸਾ ਦੇਣਾ ਚਾਹੁੰਦੇ ਨੇ ਤੇ ਇਹ ਫਲੈਗ ਮਾਰਚ ਕਿੱਥੋਂ ਲੈ ਕੇ ਕਿੱਥੋਂ ਤੱਕ ਨਿਕਲੇਗਾ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।
ਦੇਖੋ, ਇਹਦੇ ਵਿੱਚ ਜਿਹੜਾ ਹੁਣ ਫੈਸਟੀਵਲ ਸੀਜ਼ਨ ਚੱਲ ਰਿਹਾ ਆ, ਇਹਦੇ ਵਿੱਚ ਬਾਜ਼ਾਰਾਂ ਦੇ ਵਿੱਚ ਤੁਸੀਂ ਵੇਖਿਆ ਵੀ ਕਾਫੀ ਜ਼ਿਆਦਾ ਰੌਣਕ ਹੈ। ਸੋ ਜਿਹੜੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਫਾਜ਼ਿਲਕਾ ਪੁਲਿਸ ਵੱਲੋਂ ਚਾਰੇ ਹੀ ਸਬ ਡਿਵੀਜ਼ਨਾਂ ਦੇ ਵਿੱਚ ਅਸੀਂ ਜਿਹੜਾ ਹਰ ਸਬ ਡਿਵੀਜ਼ਨ ਦੇ ਡੀਐਸਪੀ ਇੰਚਾਰਜ ਆ, ਐਸਐਚਓ ਦੀ ਨਾਲ ਟੀਮ ਲੈ ਕੇ ਜਿਹੜਾ ਸਾਰੇ ਹੀ ਜਿਹੜਾ ਡਿਸਟ੍ਰਿਕਟ ਦੇ ਵਿੱਚ ਉਹ ਜਿਹੜਾ ਫਲੈਗ ਮਾਰਚ ਜਿਹੜਾ ਪੰਜ ਵਜੇ ਤੋਂ ਲੈ ਕੇ ਹੁਣ ਅੱਠ ਵਜੇ ਤੱਕ ਆਪਾਂ ਕਰਾਂਗੇ। ਇਸ ਦੇ ਵਿੱਚ ਸਾਡੇ ਕਰੀਬ ਦੋ ਦੋ ਢਾਈ ਸੌ ਜਿਹੜਾ ਮੁਲਾਜ਼ਮ ਜਿਹੜਾ ਸਾਡੇ ਨਾਲ ਜਿਹੜਾ ਫਲੈਗ ਮਾਰਚ ਜਿਹੜਾ ਇਹ ਕਰ ਰਿਹਾ ਸਾਰੇ ਸਿਟੀਆਂ ਦੇ ਵਿੱਚ। ਇਹਦੇ ਵਿੱਚ ਸਾਡੀ ਸਿਰਫ ਇਹਦੇ ਵਿੱਚ ਇਹੀ ਮਕਸਦ ਹੁੰਦਾ ਕਿ ਸਾਡਾ ਜਿੱਥੇ ਕੋਈ ਕਰਾਊਡਡ ਜਗ੍ਹਾ ਵਾ ਜਾਂ ਕੋਈ ਜਿੱਥੇ ਕੋਈ ਜਿੱਥੇ ਕੋਈ ਸਾਨੂੰ ਡਾਊਟ ਹੈ ਵੀ ਇੱਥੇ ਕੋਈ ਨਾ ਕੋਈ ਜਿਹੜਾ ਰੋਡ ਤੇ ਕੋਈ ਨਾ ਕੋਈ ਕ੍ਰਾਈਮ ਕਰ ਸਕਦਾ ਬੰਦਾ, ਉੱਥੇ ਅਸੀਂ ਪੁਲਿਸ ਪ੍ਰੈਜ਼ੈਂਸ ਜਿਹੜੀ ਵਧਾਉਂਦੇ ਆ। ਉਹਦੇ ਵਿੱਚ ਅਸੀਂ ਟੂ ਵੀਲਰ ਦੀ ਚੈਕਿੰਗ ਕਰਦੇ ਆ ਜਾਂ ਜਿਹੜਾ ਮਫਲਡ ਫੇਸ ਹੈ ਉਹ ਲੋਕਾਂ ਦੀ ਚੈਕਿੰਗ ਕਰਦੇ ਆ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਇੱਕ ਜਿਹੜਾ ਪੁਲਿਸ ਪ੍ਰੈਜ਼ੈਂਸ ਹੋ ਜਾਂਦੀ ਹੈ ਜਿਹੜੀ ਪਬਲਿਕ ਦੇ ਵਿੱਚ, ਉਹਦੇ ਨਾਲ ਇੱਕ ਲੋਕਾਂ ਦੇ ਵਿੱਚ ਜਿਹੜੀ ਇੱਕ ਸਿਕਿਉਰਿਟੀ ਦੀ ਜਿਹੜੀ ਭਾਵਨਾ, ਉਹ ਵੀ ਜਿਹੜੀ ਪੈਦਾ ਹੋ ਜਾਂਦੀ ਹੈ। ਸੋ ਸਾਡੇ ਵੱਲੋਂ ਤੁਸੀਂ ਵੇਖੋ, ਇਹ ਲਗਾਤਾਰ ਹੀ ਜਿਹੜੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਪਿਛਲੇ ਜਿਹੜਾ ਹਫਤੇ ਵੀ ਆਪਾਂ ਇੱਥੇ ਆਏ ਸੀਗੇ ਫਾਜ਼ਿਲਕਾ Abohar ਦੇ ਵਿੱਚ, ਇਸ ਤਰ੍ਹਾਂ ਜਿਹੜੇ ਸਾਡੇ ਲਗਾਤਾਰ ਜਿਹੜੇ ਉਹ ਫਲੈਗ ਮਾਰਚ ਜਿਹੜੇ ਚੱਲ ਰਹੇ ਨੇ।
ਸਰ, ਦੁਸਹਿਰਾ ਹੈ, ਸ਼ਰਾਰਤੀ ਤੱਤਵ ਹਮੇਸ਼ਾ ਹੀ ਖਰਾਬ ਕਰਦੇ ਨੇ, ਉਹਦੇ ਲਈ ਕਿੰਨੇ ਕੁ ਇੰਤਜ਼ਾਮ ਰਹਿਣਗੇ ਦੁਸਹਿਰਾ ਗਰਾਊਂਡ ਵਿੱਚ ਕੱਲ੍ਹ?
ਵੇਖੋ ਜੀ, ਸਾਡੇ ਵੱਲੋਂ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਦਸ ਜਗ੍ਹਾ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ। ਇਹਦੇ ਵਿੱਚ ਅਸੀਂ ਕਰੀਬ ਅੱਠ ਸਾਡੇ ਜੀਓ ਹੈ, ਛੇ ਸੌ ਸੰਤਾਲੀ ਜਿਹੜੇ ਸਾਡੇ ਟੋਟਲ ਮੁਲਾਜ਼ਮ ਜਿਹੜੇ ਲੱਗੇ ਹੋਏ ਆ। ਸਾਡੇ ਵੱਲੋਂ ਜਿਹੜਾ ਬਿਲਕੁਲ ਜਿਹੜੇ ਇੱਕ ਪੁਖਤਾ ਜਿਹੜੇ ਪ੍ਰਬੰਧ ਕੀਤੇ ਹੋਏ ਨੇ। ਕਿਸੇ ਵੀ ਅਸੀਂ ਜਿਹੜਾ ਇਦਾਂ ਦੇ ਸ਼ਰਾਰਤੀ ਅਨਸਰ ਨੂੰ ਜਿਹੜੀ ਅਸੀਂ ਹਰਕਤ ਨਹੀਂ ਕਰਨ ਦੇਵਾਂਗੇ। ਜੇ ਕੋਈ ਇਦਾਂ ਦਾ ਸਾਡੇ ਕਾਬੂ ਆ ਗਿਆ ਤਾਂ ਅਸੀਂ ਸਖਤ ਐਕਸ਼ਨ ਲਵਾਂਗੇ ਉਹਦੇ ਖਿਲਾਫ।
ਸਰ, ਸੀਡ ਫਾਰਮ ਦੇ ਵਿੱਚ ਵੀ ਕੋਈ ਸਰਚ ਕੀਤਾ ਗਿਆ ਪੁਲਿਸ ਵੱਲੋਂ ਅੱਜ, ਉਹਦੇ 'ਚ ਵੀ ਸਫਲਤਾ ਹਾਸਲ ਹੋਈ ਹੈ।
ਵੇਖੋ, ਜਿਹੜਾ ਇਹਦੇ ਨਾਲ ਹੀ ਜਿਹੜਾ ਸਾਡਾ ਕੰਟੀਨਿਊਸਲੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ 'ਚ ਅਸੀਂ ਹੌਟਸਪੌਟ ਆ ਜਿਹੜਾ ਸੀਡ ਫਾਰਮ, ਉਹ ਚੈੱਕ ਕੀਤਾ ਸੀਗਾ। ਉਹਦੇ ਵਿੱਚ ਜਿਹੜੇ ਸਾਨੂੰ ਡਾਊਟਫੁਲ ਹਾਊਸਸ ਸੀਗੇ, ਜਿਨ੍ਹਾਂ ਦਾ ਕੋਈ ਬੈਕਗ੍ਰਾਉਂਡ ਹੈ ਵੀ ਇਹ ਪਹਿਲਾਂ ਹੀ ਕੰਮ ਕਰਦੇ ਸੀਗੇ, ਉਹਨਾਂ ਦੇ ਘਰ 'ਚ ਅਸੀਂ ਸਰਚ ਕੀਤੀ ਹੈ। ਸਰਚ ਕਰਕੇ ਅਸੀਂ ਹੋਰ ਵੀ ਆਲੇ ਦੁਆਲੇ ਲੋਕਾਂ ਦੇ ਘਰ ਸਰਚ ਕੀਤੀ ਹੈ। ਉਹਦੇ ਨਾਲ ਵੀ ਜਿਹੜਾ ਏਰੀਏ ਦੇ ਵਿੱਚ ਇੱਕ ਕਾਫੀ ਜ਼ਿਆਦਾ ਸੇਲ ਪੁਆਇੰਟ ਤੇ ਜਿਹੜਾ ਉਹ ਅਸਰ ਹੁੰਦਾ, ਕਿਉਂਕਿ ਸਾਡੇ ਵੱਲੋਂ ਕਿਤੇ ਵੀ ਕਿਸੇ ਨੂੰ ਜਿਹੜਾ ਕੋਈ ਇਸ ਮਾਮਲੇ 'ਚ ਕੋਈ ਢਿੱਲ ਨਹੀਂ ਹੈ। ਜਿੱਥੇ ਕੋਈ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਥੇ ਬੰਦਾ ਵੇਚ ਰਿਹਾ ਵਾ ਜਾਂ ਇੱਥੇ ਕੋਈ ਨਸ਼ਾ ਲੈ ਰਿਹਾ, ਖਾ ਰਿਹਾ ਵਾ, ਸਾਡੇ ਵੱਲੋਂ ਇਮੀਡੀਏਟਲੀ ਉੱਥੇ ਜਾ ਕੇ ਕਾਰਵਾਈ ਕਰਦੇ ਅਸੀਂ।
ਸਰ, ਪਿਛਲੇ ਦੋ ਤਿੰਨ ਮਹੀਨਿਆਂ ਤੋਂ ਕੁਝ ਕਮੀ ਨਹੀਂ, ਬਿਲਕੁਲ ਬਹੁਤ ਵਧੀਆ ਚੱਲ ਰਿਹਾ, ਪੀਸਫੁਲ ਏਰੀਆ ਚੱਲ ਰਿਹਾ, ਲੇਕਿਨ ਇੱਕ ਗੱਲ ਮੈਂ ਕਹਿਣਾ ਚਾਹਾਂਗਾ, ਹਰੇਕ ਵਾਰੀ ਤੁਹਾਨੂੰ ਕਹਿਣਾ, ਤੁਸੀਂ ਟਾਲ ਜਾਂਦੇ ਹੋ ਕਿ ਇੱਕ ਨਫਰੀ ਨਹੀਂ ਹੈਗੀ ਆਪਣੇ ਕੋਲ। ਗੱਲ ਜਾਇਜ਼ ਹੈ ਜੀ, ਤੇ ਪੁਲਿਸ ਮੌਕੇ ਤੇ ਨਹੀਂ ਪਹੁੰਚ ਪਾਉਂਦੀ ਜੀ ਹਰ ਘਟਨਾ ਦੇ ਉੱਤੇ।
ਵੇਖੋ ਵੇਖੋ ਪਤਾ ਕੀ ਹੁੰਦਾ, ਵੇਖੋ, ਨਫਰੀ ਸਾਡੇ ਕੋਲ ਜਿੰਨੀ ਸਾਨੂੰ ਰਿਕੁਆਇਰਡ ਆ ਹੋ ਜਾ ਹੈ ਵੈ, ਲੇਕਿਨ ਜਦੋਂ ਸਾਨੂੰ ਕੋਈ ਜ਼ਿਆਦਾ ਰਿਕੁਆਇਰਡ ਹੁੰਦੀ, ਅਸੀਂ ਉਹ ਸਪਲੀਮੈਂਟ ਕਰ ਲੈਂਦੇ ਆ।
ਸਾਡੇ ਸਿਟੀ ਵਨ 'ਚ ਤਾਂ ਨਫਰੀ ਬਹੁਤ ਘੱਟ ਹੈ।
ਹੁਣ ਹੁਣ ਵੇਖੋ, ਜਿਹੜਾ ਸਾਡਾ ਤੁਸੀਂ ਇੱਧਰ ਵੇਖੋ, ਸਾਡੇ ਕੋਲ ਕਿੰਨੀ ਨਫਰੀ ਆ, ਤੇ ਉਹਦੇ ਉਹਦੇ ਨਾਲ ਕੀ ਹੈ, ਉਹਦੇ ਨਾਲ ਨਫਰੀ ਦੀ ਕੋਈ ਨਹੀਂ।
ਉਹ ਸਰ, ਤੁਸੀਂ ਆਂਦੇ ਤੇ ਤੁਹਾਡੇ ਨਾਲ ਤਾਂ ਪੂਰਾ ਜ਼ਿਲ੍ਹਾ ਚੱਲਣਾ ਹੈ ਜੀ।
ਜਿੱਥੇ ਕਿਤੇ ਸਾਨੂੰ ਸਾਨੂੰ ਜ਼ਿਆਦਾ ਜਿੱਥੇ ਡਿਪਲੋਇਮੈਂਟ ਦੀ ਲੋੜ ਪਈ, ਅਸੀਂ ਸੱਜੇ ਖੱਬੇ ਜਿਹੜਾ ਆਪਣੇ ਕੋਲ ਸਾਡੀ ਹੁੰਦੀ, ਉਹਨੂੰ ਹੀ ਸਪਲੀਮੈਂਟ ਕਰਦੇ ਹਾਂ।
ਠੀਕ ਹੈ ਸਰ।